ਹਰ ਵਾਰ ਇਹਦਾ ਹੀ ਜਿਹੜਾ ਉੱਥੇ ਏਅਰਪੋਰਟ ਤੇ ਚਲੇ ਜਾਓ ਜਾਂ ਕਿਤੇ ਹੋਰ ਚਲੇ ਜਾਓ ਜਾਂ ਕਿਸੇ ਗਾਇਕ ਕਲਾਕਾਰ ਨਾਲ ਚਲੇ ਜਾਓ, ਇਹਦਾ ਹੀ ਪੰਗਾ ਪੈਂਦਾ ਹਰ ਵਾਰੀ। ਹੋ ਸਕਦਾ ਕੰਗਨਾ ਰਣੌਤ ਨੇ ਇੰਨਾ ਪ੍ਰਵੋਕ ਕਰਤਾ ਹੋਵੇ ਕਿ ਜਿਹੜੀਆਂ ਉਹ ਭਾਵਨਾਵਾਂ ਤੇ ਕੰਟਰੋਲ ਨਾ ਰੱਖ ਸਕੀ ਹੋਵੇ, ਕਿ ਪਬਲਿਸਿਟੀ ਸਟੰਟ ਵੀ ਹੋ ਸਕਦਾ, ਕਿਉਂਕਿ ਐਕਟਰ ਆ, ਐਕਟਿੰਗ ਕਰਨੀ ਜਾਣਦੇ ਨੇ। ਪਬਲਿਸਿਟੀ ਸਟੰਟ ਹੋ ਸਕਦਾ ਕਿ ਮੈਂ ਮੇਰੀ ਜਿਹੜੀ ਬੀਜੇਪੀ ਦੇ ਜਿਹੜਾ ਮੇਰਾ ਕੱਦ ਹੋਰ ਉੱਚਾ ਹੋ ਜੇ, ਮੈਨੂੰ ਕੋਈ ਮੰਤਰੀ ਪਦ ਮਿਲ ਜੇ ਜਾਂ ਪੂਰੇ ਦੇਸ਼ 'ਚ ਮੇਰੀ ਚਰਚਾ ਹੋਵੇ। ਉਹ ਹਰ ਵਾਰੀ ਕੰਟਰੋਵਰਸੀ ਪੈਦਾ ਕਰਦੇ ਨੇ, ਕਿਸੇ ਨਾਲ ਵੀ ਉਹ ਗੱਲ ਕਰਦੀ ਕੰਟਰੋਵਰਸੀ। ਮੈਨੂੰ ਇੱਥੇ ਤੱਕ ਪਤਾ ਵਾ, ਮੈਂ ਉਹਦਾ ਪੜ੍ਹਿਆ ਵਾ ਕਿ ਉਹਦੀ ਆਪਣੇ ਪਰਿਵਾਰ ਦੇ ਵਿੱਚ ਕੰਟਰੋਵਰਸੀ ਸੀਗੀ। ਉਹਦੀ ਆਪਣੇ ਪਰਿਵਾਰ ਨਾਲ ਵੀ ਇੰਨੀ ਜ਼ਿਆਦਾ ਵਧੀਆ ਜਿਹੜੀ ਬੌਂਡਿੰਗ ਨਹੀਂ ਸੀ, ਆਪਣੇ ਫਾਦਰ ਨਾਲ ਵੀ ਨਹੀਂ ਸੀ ਇੰਨੀ ਜ਼ਿਆਦਾ। ਸੋ ਜਿਹੜਾ ਇਹੋ ਜਿਹਾ ਬੰਦਾ ਜਿਹਦੇ ਸੁਭਾਅ 'ਚ ਚੀਜ਼ਾਂ ਨੇ, ਉਹ ਤੋਂ ਆਪਾਂ ਕੀ ਤਵੱਕੋ ਰੱਖ ਸਕਦੇ ਹਾਂ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਗੁਰਪ੍ਰੀਤ ਤੁਹਾਡਾ ਸਵਾਗਤ ਕਰਦਾ ਹਾਂ। ਲਗਾਤਾਰ ਅ, ਕੰਗਨਾ ਰਣੌਤ ਨੂੰ ਲੈ ਕੇ ਮਾਹੌਲ ਭਖਿਆ ਹੋਇਆ ਹੈ, ਥੱਪੜ ਨੂੰ ਲੈ ਕੇ ਕਿ ਇੱਕ ਕੁੜੀ ਕੁਲਵਿੰਦਰ ਵੱਲੋਂ ਕ- ਕੌਰ ਵੱਲੋਂ ਇੱਕ ਜਿਹੜਾ ਕਿ ਕੰਗਨਾ ਰਣੌਤ ਨੂੰ ਥੱਪੜ ਮਾਰਿਆ ਗਿਆ ਏਅਰਪੋਰਟ, ਚੰਡੀਗੜ੍ਹ ਏਅਰਪੋਰਟ ਦੇ ਉੱਤੇ, ਉਸ ਨੂੰ ਲੈ ਕੇ ਲਗਾਤਾਰ ਸਿਆਸਤ ਗਰਮਾਈ ਹੋਈ ਹੈ ਤੇ ਅੱਜ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਕਿਸਾਨਾਂ ਵੱਲੋਂ। ਸਾਡੇ ਨਾਲ ਕਿਸਾਨ ਆਗੂ ਸੁਖਜੀਤ ਸਿੰਘ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਸਰ, ਕਿਵੇਂ ਦੇਖਦੇ ਹੋ ਇਸ ਘਟਨਾ ਨੂੰ ਤੁਸੀਂ?
ਦੇਖੋ, ਜਦੋਂ ਹੀ ਇਹ ਘਟਨਾ ਹੋਈ ਆ, ਸਾਡੇ ਨੋਟਿਸ ਵਿੱਚ ਆਈ ਆ, ਉੱਥੇ ਕੋਈ ਸਾਨੂੰ ਇਹੋ ਜਿਹੀ ਇਹੋ ਜਿਹੀ ਵੀਡੀਓ ਦਿਖਾਈ ਦਿੱਤੀ ਨਹੀਂ ਜਿਹਦੇ 'ਚ ਉਹ ਥੱਪੜ ਮਾਰਦੀ ਦਿਖਾਈ ਦੇਵੇ ਲੇਕਿਨ ਉਹਨੇ ਬਾਹਰ ਆਣ ਕੇ ਜੋ ਬਿਆਨ ਦਿੱਤਾ, ਉਹਦੇ 'ਚ ਉਹਨੇ ਜ਼ਰੂਰ ਬੋਲਿਆ ਕਿ ਮੇਰੀ ਮਾਤਾ ਉਦੋਂ ਉੱਥੇ ਬੈਠੀ ਸੀ ਜਦੋਂ ਇਹ ਦੋ ਸੌ ਦੋ ਸੌ ਰੁਪਏ ਦੀ ਗੱਲ ਕਰਦੀ ਆ।
ਜੀ।
ਮੈਂ ਕਹਿੰਦਾ ਇੱਕ ਦੇਸ਼ ਦੀ ਨਾਮਵਰ ਐਕਟਰ ਹੋਵੇ, ਐਮਪੀ ਬਣ ਚੁੱਕੀ ਆ ਦੇਸ਼ ਦੀ ਵੱਡੀ ਪਾਰਟੀ ਦੀ, ਉਹਦੀ ਕੋਈ ਜ਼ਿੰਮੇਵਾਰੀ ਬਣਦੀ ਆ ਕਿ ਹਰ ਵਾਰ ਇਹਨੇ ਹੀ ਜਿਹੜੇ ਭੜਕਾਊ ਬਿਆਨ ਦੇਣੇ ਨੇ, ਹਰ ਵਾਰ ਇਹਦਾ ਹੀ ਜਿਹੜਾ ਉੱਥੇ ਏਅਰਪੋਰਟ ਤੇ ਚਲੇ ਜਾਓ ਜਾਂ ਕਿਤੇ ਹੋਰ ਚਲੇ ਜਾਓ ਜਾਂ ਕਿਸੇ ਗਾਇਕ ਕਲਾਕਾਰ ਨਾਲ ਚਲੇ ਜਾਓ, ਇਹਦਾ ਹੀ ਪੰਗਾ ਪੈਂਦਾ ਹਰ ਵਾਰੀ। ਅਸੀਂ ਇਹ ਕਹਿੰਦੇ ਆ ਕਿ ਇਹ ਘਟਨਾ ਦੀ ਜਿਹੜੀ ਜਾਂਚ ਆ ਬਿਲਕੁਲ ਬਰੀਕੀ ਨਾਲ ਹੋਣੀ ਚਾਹੀਦੀ ਆ ਕਿ ਉਸ ਟਾਈਮ ਕੀ ਸਿਚੁਏਸ਼ਨ ਹੋਈ। ਜਿਹੜੀ ਸਿਚੁਏਸ਼ਨ ਸਾਡੇ ਕੋਲ ਸਾਹਮਣੇ ਆਉਣ ਦੀ ਕਿ ਉਹ ਚੈਕਿੰਗ ਦੌਰਾਨ ਹੋਈ ਆ। ਚੈਕਿੰਗ ਦੌਰਾਨ ਅਮੂਮਨ ਕੀ ਹੁੰਦਾ ਕਿ ਜਿਹੜਾ ਜ਼ਿਆਦਾ ਤਗੜਾ ਬੰਦਾ ਵਾ, ਜ਼ਿਆਦਾ ਵੀਆਈਪੀ ਆ, ਉਹ ਛੋਟੇ ਮੁਲਾਜ਼ਮਾਂ ਨੂੰ ਜਿਹੜਾ ਵਾ ਉਹ ਡਾਂਟਾ ਛਾਂਟਾ ਮਾਰਦਾ ਵਾ ਬੜੀਆਂ ਕਿ ਤੂੰ ਕੌਣ ਮੈਨੂੰ ਚੈੱਕ ਕਰਨ ਵਾਲਾ। ਮੈਨੂੰ ਲੱਗਦਾ ਉੱਥੋਂ ਇਹ ਪ੍ਰੋਵੋਕੇਸ਼ਨ ਹੋਈ ਆ। ਉਹ ਪ੍ਰੋਵੋਕੇਸ਼ਨ ਤੋਂ ਬਾਅਦ ਜੋ ਵੀ ਹੋਇਆ ਉਹਦੀ ਪੂਰੀ ਜਾਂਚ ਸਹੀ ਤਰੀਕੇ ਨਾਲ। ਸਾਡਾ ਇਹੀ ਮੰਨਣਾ ਕਿ ਅਗਰ ਕੁਲਵਿੰਦਰ ਕੌਰ ਦਾ ਕਸੂਰ ਆ, ਉਹ ਸਜ਼ਾ ਦੀ ਹੱਕਦਾਰ ਹੋ ਸਕਦੀ ਆ, ਲੇਕਿਨ ਅਗਰ ਕੰਗਨਾ ਰਣੌਤ ਨੇ ਕੁਛ ਕੀਤਾ ਵਾ ਤੇ ਫਿਰ ਸਜ਼ਾ ਦੀ ਹੱਕਦਾਰ ਉਹ ਵੀ ਹੋ ਹੋਣੀ ਚਾਹੀਦੀ ਆ।
ਵਰਦੀ ਦੇ ਵਿੱਚ ਇਹ ਕਦਮ ਚੱਕਿਆ ਗਿਆ ਆ, ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਡਿਊਟੀ ਦੌਰਾਨ ਇਹ ਚੀਜ਼ਾਂ ਕਿਉਂ ਹੋਈਆਂ ਨੇ, ਕਾਰਵਾਈ ਉਹਨਾਂ ਦੇ ਉੱਤੇ ਉਲਟ ਹੋ ਸਕਦੀ ਆ।
ਦੇਖੋ, ਜਿਹੜਾ ਉਹ ਫੋਰਸਸ ਦਾ ਰੂਲ ਆ, ਉਹਦੇ ਕਾਰਵਾਈ ਜਿਹੜੀ ਹੋਣੀ ਹੁੰਦੀ ਉਹ ਤਾਂ ਹੋਣੀ ਆ, ਲੇਕਿਨ ਜਿਹੜੀਆਂ ਬੰਦੇ ਦੀਆਂ ਭਾਵਨਾਵਾਂ ਨੇ, ਜਦੋਂ ਆਪਾਂ ਦੇਸ਼ ਵਾਸਤੇ ਲੜਦੇ ਆ, ਵਰਦੀ ਪਾਈ ਹੁੰਦੀ ਆ, ਲੇਕਿਨ ਸਾਡੇ ਅੰਦਰ ਉਹ ਭਾਵਨਾਵਾਂ ਹੁੰਦੀ ਆ ਕਿ ਆਪਾਂ ਦੇਸ਼ ਵਾਸਤੇ ਲੜਨਾ ਵਾ, ਆਪਾਂ ਆਪਣੇ ਦੇਸ਼ ਦੀ ਰੱਖਿਆ ਕਰਨੀ ਆ। ਹੋ ਸਕਦਾ ਕੰਗਨਾ ਰਣੌਤ ਨੇ ਇੰਨਾ ਪ੍ਰਵੋਕ ਕਰਤਾ ਹੋਵੇ ਕਿ ਜਿਹੜੀਆਂ ਉਹ ਭਾਵਨਾਵਾਂ ਤੇ ਕੰਟਰੋਲ ਨਾ ਰੱਖ ਸਕੀ ਹੋਵੇ। ਔਰ ਦੂਸਰੀ ਗੱਲ ਆ, ਸਾਡੀ ਵਕੀਲਾਂ ਨਾਲ ਵੀ ਗੱਲ ਹੋਈ ਆ, ਇਹ ਠੀਕ ਆ ਡਿਊਟੀ ਦੌਰਾਨ ਉਹਨੇ ਕੀਤਾ, ਉੱਤੇ ਐਕਸ਼ਨ ਡਿਪਾਰਟਮੈਂਟਲ ਐਕਸ਼ਨ ਹੋਊਗਾ, ਲੇਕਿਨ ਉਹਦਾ ਪਿੱਛੇ ਕਹਾਣੀ ਕੀ ਆ, ਉਹਨੂੰ ਜਾਣਨਾ ਬੜਾ ਜ਼ਿਆਦਾ ਜ਼ਰੂਰੀ ਆ। ਇਸੇ ਕਰਕੇ ਆਪਾਂ ਡੀਜੀਪੀ ਸਾਹਿਬ ਨੂੰ ਮਿਲਣ ਜਾ ਰਹੇ ਹਾਂ ਕਿ ਉਸ ਲੜਕੀ ਨੂੰ ਇਨਸਾਫ ਦਿਵਾਇਆ ਜਾ ਸਕੇ, ਕਿ ਉਸ ਤੋਂ ਜਿਹੜੀ ਪੂਰੀ ਸਿਚੁਏਸ਼ਨ ਉਹਦੀ ਜਾਂਚ ਕਰਕੇ ਫਿਰ ਸਾਨੂੰ ਦੱਸਿਆ ਜਾ ਸਕੇ।
ਇਨਵੈਸਟੀਗੇਸ਼ਨ ਦੀ ਗੱਲ ਕੀਤੀ ਤੁਸੀਂ, ਕਿਉਂਕਿ ਤੁਸੀਂ ਵੀ ਇਹ ਗੱਲ ਕਹੀ ਹੈ ਕਿ ਵੀਡੀਓ ਸਾਹਮਣੇ ਨਹੀਂ ਥੱਪੜ ਮਾਰਨ ਵਾਲੀ, ਕਿਉਂਕਿ ਗੱਲਾਂ ਸਾਹਮਣੇ ਆਈਆਂ ਨੇ, ਉਸ ਨੂੰ ਕਿਵੇਂ ਦੇਖਦੇ ਹੋ ਜੀ ਫਿਰ?
ਮੈਂ ਤੁਹਾਨੂੰ ਹੋ ਸਕਦਾ ਕਿ ਪਬਲਿਸਿਟੀ ਸਟੰਟ ਵੀ ਹੋ ਸਕਦਾ, ਕਿਉਂਕਿ ਐਕਟਰ ਆ, ਐਕਟਿੰਗ ਕਰਨੀ ਜਾਣਦੇ ਨੇ। ਪਬਲਿਸਿਟੀ ਸਟੰਟ ਹੋ ਸਕਦਾ ਕਿ ਮੈਂ ਮੇਰੀ ਜਿਹੜੀ ਬੀਜੇਪੀ ਦੇ ਜਿਹੜਾ ਮੇਰਾ ਕੱਦ ਹੋਰ ਉੱਚਾ ਹੋ ਜੇ, ਮੈਨੂੰ ਕੋਈ ਮੰਤਰੀ ਪਦ ਮਿਲ ਜੇ, ਜਾਂ ਪੂਰੇ ਦੇਸ਼ 'ਚ ਮੇਰੀ ਚਰਚਾ ਹੋਵੇ। ਕਈ ਲੋਕ ਜਿਹੜੇ ਚਰਚਾ ਦੇ ਜਿਹੜੇ ਆ ਉਹ ਪਿੱਛੇ ਜ਼ਿਆਦਾ ਜ਼ਿਆਦਾ ਭੱਜਦੇ ਨੇ।
ਤੇ ਜੇ ਗੱਲ ਕਰਾਂ, ਹਰੇਕ ਵਾਰੀ ਇਹੀ ਚੀਜ਼ ਹੁੰਦੀ ਆ, ਸਿਆਸੀ ਸਟੰਟ ਖੇਡਿਆ ਜਾਂਦਾ ਇਸ ਨੂੰ ਲੈ ਕੇ ਹਮੇਸ਼ਾ।
ਮੈਂ ਉਹੀ ਕਹਿੰਦਾ ਨਾ ਕਿ ਜਿੰਨੀ ਵਾਰੀ ਤੁਸੀਂ ਪਿਛਲੇ ਕੰਗਨਾ ਰਣੌਤ ਦੇ ਬਿਆਨ ਦੇਖ ਲਓ, ਉਹ ਹਰ ਵਾਰੀ ਕੰਟਰੋਵਰਸੀ ਪੈਦਾ ਕਰਦੇ ਨੇ। ਕਿਸੇ ਨਾਲ ਵੀ ਉਹ ਗੱਲ ਕਰਦੀ ਕੰਟਰੋਵਰਸੀ। ਮੈਨੂੰ ਇੱਥੇ ਤੱਕ ਪਤਾ ਵਾ, ਮੈਂ ਉਹਦਾ ਪੜ੍ਹਿਆ ਵਾ ਕਿ ਉਹਦੀ ਆਪਣੇ ਪਰਿਵਾਰ ਦੇ ਵਿੱਚ ਕੰਟਰੋਵਰਸੀ ਸੀਗੀ। ਉਹਦੀ ਆਪਣੇ ਪਰਿਵਾਰ ਨਾਲ ਵੀ ਇੰਨੀ ਜ਼ਿਆਦਾ ਵਧੀਆ ਜਿਹੜੀ ਬੌਂਡਿੰਗ ਨਹੀਂ ਸੀ, ਆਪਣੇ ਫਾਦਰ ਨਾਲ ਵੀ ਨਹੀਂ ਸੀ ਇੰਨੀ ਜ਼ਿਆਦਾ। ਸੋ ਜਿਹੜਾ ਇਹੋ ਜਿਹਾ ਬੰਦਾ ਜਿਹਦੇ ਸੁਭਾਅ 'ਚ ਚੀਜ਼ਾਂ ਨੇ, ਉਹ ਤੋਂ ਆਪਾਂ ਕੀ ਤਵੱਕੋ ਰੱਖ ਸਕਦੇ ਹਾਂ? ਇੱਕ ਬੰਦਾ ਫੋਰਸ, ਸਾਨੂੰ ਰਿਸਪੈਕਟ ਹੁੰਦੀ ਆ, ਕੋਈ ਬੰਦਾ ਇੱਥੇ ਵਰਦੀ 'ਚ ਆਉਂਦਾ ਨਾ ਤਾਂ ਆਪਾਂ ਰਿਸਪੈਕਟ ਕਰਦੇ ਹੁੰਦੀ ਕਿ ਇਹ ਬੰਦਾ ਡਿਊਟੀ ਤੇ ਆ, ਵਰਦੀ ਵਿੱਚ ਆ, ਉਹਦੇ ਨਾਲ ਸਹੀ ਬਿਹੇਵ ਕਰਨਾ ਔਰ ਜੋ ਨੋਰਮਸ ਨੇ ਏਅਰਪੋਰਟ ਦੇ ਉਹਨਾਂ ਨੂੰ ਫਾਲੋ ਕਰਨਾ ਹਰ ਇੱਕ ਦਾ ਫਰਜ਼ ਬਣਦਾ, ਖਾਸ ਕਰ ਉਹਨਾਂ ਲੋਕਾਂ ਦਾ ਜਿਹੜੇ ਬਿਲਕੁਲ ਹਾਈ ਪੋਸਟ ਤੇ ਨੇ, ਲੋਕਾਂ ਨੂੰ ਐਗਜ਼ਾਮਪਲ ਦੇਣ ਵਾਸਤੇ ਕਿ ਬਈ ਆਹ ਆਪਾਂ ਫਾਲੋ ਕਰਨੇ, ਤੁਸੀਂ ਸਾਰੇ ਵੀ ਫਾਲੋ ਕਰੋ ਇਹਨਾਂ ਚੀਜ਼ਾਂ ਨੂੰ।
ਬੀਜੇਪੀ ਦੀ ਸਰਕਾਰ ਆ ਰਹੀ ਹੈ, ਹਲੇ ਗੱਲਾਂ ਚੱਲ ਰਹੀਆਂ ਨੇ, ਉਸ ਤੋਂ ਪਹਿਲਾਂ ਹੀ ਇਹ ਚੀਜ਼ ਘਟਨਾ ਹੋ ਜਾਂਦੀ ਆ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ? ਸਿਆਸੀ ਸਟੰਟ ਵੀ ਹੋ ਚੁੱਕਿਆ ਆ, ਜਿਹੜਾ ਕਿ ਐਮਪੀ ਬਣਨ ਤੋਂ ਬਾਅਦ ਇਹ ਚੀਜ਼ ਉਹਨਾਂ ਨਾਲ ਵਾਪਰੀ ਗਈ ਆ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਜੀ ਫਿਰ ਹੁਣ?
ਦੇਖੋ, ਪਹਿਲੀ ਗੱਲ ਤੇ ਬੀਜੇਪੀ ਸਰਕਾਰ ਹੈ ਨਹੀਂ ਆ। ਇਸ ਗੱਲ ਨੂੰ ਮੈਂ ਗੁਸਤਾਖੀ ਚਾਹੁੰਦਾ ਤੁਹਾਨੂੰ ਟੋਕਣ ਵਾਸਤੇ, ਬੀਜੇਪੀ ਸਰਕਾਰ ਨਹੀਂ ਆ, ਇਹ ਇਸ ਵੇਲੇ ਐਨਡੀਏ ਗੱਠਜੋੜ ਦੀ ਸਰਕਾਰ ਆ, ਕਿਉਂਕਿ ਬੀਜੇਪੀ ਸਿਰਫ ਦੋ ਸੌ ਚਾਲੀ ਸੀਟਾਂ ਨੇ, ਬਹੁਮਤ ਦਾ ਅੰਕੜਾ ਦੋ ਸੌ ਬਹੱਤਰ ਆ। ਹੁਣ ਉਹਨਾਂ ਨੇ ਆਪਣੇ ਸਾਥੀਆਂ ਨਾਲ ਕਿਸ ਤਰ੍ਹਾਂ ਸੈਟਲਮੈਂਟ ਕੀਤੀ ਆ, ਸਾਰੀਆਂ ਖਬਰਾਂ 'ਚ ਆਉਣ ਡਿਆ, ਹਰ ਇੱਕ ਨੇ ਆਪਣੀ ਆਪਣੀ ਸ਼ਰਤਾਂ ਮਨਾਈਆਂ ਨੇ। ਔਰ ਮੈਂ ਇਹ ਕਹੂੰਗਾ ਕਿ ਇਸ ਵੇਲੇ ਉਹ ਲੰਗੜੀ ਸਰਕਾਰ ਆ, ਕਿੱਦਣ ਟੁੱਟ ਜੇ, ਕਿੰਨਾ ਚਿਰ ਕੱਢੇ, ਇਹ 'ਤੇ ਕੋਈ ਵੀ ਯਕੀਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਬੀਜੇਪੀ ਕੋਲ ਆਪਣਾ ਬਹੁਮਤ ਹੈ ਨਹੀਂਗਾ। ਔਰ ਜਿਹੜੇ ਸਾਥੀ ਨੇ ਅਗਰ ਬੀਜੇਪੀ ਦੀ ਪਾਲਿਸੀਆਂ ਦੇਖਣਗੇ, ਉਹਦੀਆਂ ਨੀਤੀਆਂ ਦੇਖਣਗੇ, ਮੈਨੂੰ ਪੱਕਾ ਵਿਸ਼ਵਾਸ ਹੈ ਕਿ ਉਹ ਬੀਜੇਪੀ ਨੀਤੀਆਂ ਨਾਲ ਸਹਿਮਤ ਨਹੀਂ ਹੋਣਗੇ, ਕਿਉਂਕਿ ਬੀਜੇਪੀ ਨੇ ਪਿਛਲੇ ਦਸ ਸਾਲ ਦੇ ਵਿੱਚ ਕੁਝ ਲੋਕਾਂ ਦਾ ਫਾਇਦਾ ਕੀਤਾ ਔਰ ਦੇਸ਼ ਦੀ ਜਿਹੜੀ ਬਹੁ ਗਿਣਤੀ ਆ, ਕਿਸਾਨ, ਮਜ਼ਦੂਰ, ਛੋਟੇ ਵਪਾਰੀ, ਉਹਨਾਂ ਸਭ ਨੂੰ ਮਾਰਿਆ ਵਾ, ਉਹਨਾਂ ਸਭ ਨੂੰ ਲੁੱਟਿਆ ਵਾ, ਕੁੱਟਿਆ ਵਾ ਔਰ ਕੋਈ ਰੋਜ਼ਗਾਰ ਨਹੀਂ ਦਿੱਤਾ। ਜੋ ਝੂਠੇ ਵਾਅਦੇ ਜਿੰਨੇ ਬੀਜੇਪੀ ਨੇ ਕੀਤੇ ਸੀਗੇ, ਉਹ ਪਿਛਲੇ ਦਸ ਸਾਲ 'ਚ ਉਹਨੇ ਉਹਨਾਂ ਨੂੰ ਹੋਰ ਝੂਠ ਬੋਲ ਬੋਲ ਕੇ ਸੱਚ ਬਣਾਇਆ। ਸੋ ਮੈਂ ਚਾਹੁੰਦਾ ਜਿਹੜੇ ਸਹਿਯੋਗੀ ਸਪੋਰਟ ਕਰ ਰਹੇ ਨੇ, ਸਾਡੀ ਬੇਨਤੀ ਹੈ ਉਹਨਾਂ ਨੂੰ ਤੁਹਾਡੇ ਮਾਧਿਅਮ ਥਰੂ ਕਿ ਬਈ ਅਗਰ ਨੀਤੀ ਲੋਕਾਂ ਦੇ ਖਿਲਾਫ ਹੈ ਅਗਰ ਨੀਤੀ ਲੋਕਾਂ ਦੇ ਖਿਲਾਫ ਆ ਤੇ ਉਹਦੇ ਵਿੱਚ ਪੱਕਾ ਸੋਚੋ ਕਿ ਲੋਕਾਂ ਨੇ ਤੁਹਾਨੂੰ ਵੋਟ ਦੇ ਕੇ ਬਣਾਇਆ ਵਾ। ਅਗਰ ਤੁਸੀਂ ਸਰਕਾਰ 'ਚ ਜਾਂਦੇ ਹੋ, ਤੁਹਾਡਾ ਫਰਜ਼ ਬਣਦਾ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਵੋਟ ਦੇ ਕੇ ਬਣਾਇਆ ਉਹਨਾਂ ਦੇ ਹੱਕਾਂ ਦੀ ਰਾਖੀ ਕਰੋ, ਉਹਨਾਂ ਦੇ ਜਿਹੜੇ ਬਣਦੇ ਹੱਕ ਆ ਉਹ ਦਿੱਤੇ ਜਾਣ।
ਇੱਥੇ ਭੜਕਾ ਭੜਕਾਊ ਬਿਆਨ ਵੀ ਸਾਹਮਣੇ ਆਉਂਦਾ ਆ ਵੀ ਪੰਜਾਬ ਅੱਤਵਾਦ ਆ, ਅੱਤਵਾਦ ਹਮਲੇ ਕੀਤੇ ਜਾ ਰਹੇ ਨੇ ਲਗਾਤਾਰ, ਇਹ ਬਿਆਨ ਸਾਹਮਣੇ ਆ ਰਿਹਾ ਕੰਗਨਾ ਰਣੌਤ ਵੱਲੋਂ ਵੀ।
ਤੁਸੀਂ ਦੇਖੋ, ਜਿਹੜੇ ਅੰਬ ਨੂੰ ਜ਼ਿਆਦਾ ਫਲ ਲੱਗਦਾ ਨਾ, ਉਹਨੂੰ ਪੱਥਰ ਲੋਕ ਬੜੇ ਮਾਰਦੇ ਆ। ਪੰਜਾਬੀਆਂ ਨੇ ਅੱਜ ਤੱਕ ਕੁਰਬਾਨੀਆਂ ਦਿੱਤੀਆਂ ਨੇ ਇਸ ਦੇਸ਼ ਵਾਸਤੇ, ਇਸ ਦੇਸ਼ ਦੀਆਂ ਬਹੁ ਬੇਟੀਆਂ ਕਾਬਲ ਕੰਧਾਰ ਤੋਂ ਬਚਾ ਕੇ ਲਿਆਂਦੀਆਂ ਨੇ, ਇਸ ਦੇਸ਼ ਦੇ ਬਾਰਡਰਾਂ ਦੀ ਰੱਖਿਆ ਕੀਤੀ ਆ। ਧੌਂਸ ਨਹੀਂ ਮੰਨੀ ਕਦੀ ਕਿਸੇ ਦੀ। ਸਿਰਫ ਇਹ ਲੋਕ ਸਾਡਾ ਸਿਰ ਨੀਵਾਂ ਕਰਨਾ ਚਾਹੁੰਦੇ ਆ, ਜਿਹੜਾ ਕਦੀ ਹੋ ਨਹੀਂ ਸਕਦਾ। ਇਹ ਸਾਰਾ ਪ੍ਰਾਪੋਗੰਡਾ ਉਹਨੂੰ ਲੈ ਕੇ ਹੁੰਦਾ, ਪਿਛਲੇ ਸਾਲਾਂ 'ਚ ਵੀ ਹੁੰਦਾ ਰਿਹਾ ਔਰ ਹੁਣ ਵੀ ਹੁੰਦਾ ਰਿਹਾ। ਦੁਨੀਆ ਭਰ ਦੇ ਸਿੱਖ ਕੌਮ ਜਿਹੜੀ ਆ ਉਹ ਸੇਵਾ ਵਾਸਤੇ ਮੰਨੀ ਜਾਂਦੀ ਆ, ਆਪਣੀ ਇਮਾਨਦਾਰੀ ਵਾਸਤੇ ਮੰਨੀ ਜਾਂਦੀ ਆ, ਆਪਣੀ ਵਫਾਦਾਰੀ ਵਾਸਤੇ ਮੰਨੀ ਜਾਂਦੀ ਆ।
ਆਖਰੀ ਸਵਾਲ ਮੇਰਾ, ਪੰਜਾਬ ਦੇ ਵਿੱਚ ਇੱਕ ਵੀ ਸੀਟ ਨਹੀਂ ਬੀਜੇਪੀ ਨੂੰ ਆਈ, ਉਸ ਬਾਰੇ ਕੀ ਕਹੋਗੇ ਫਿਰ?
ਦੇਖੋ, ਇਹ ਤੇ ਸ਼ੀਸ਼ੇ ਤੇ ਲਿਖਿਆ ਸੀਗਾ ਕਿ ਪੰਜਾਬ ਦੇ ਵਿੱਚੋਂ ਬੀਜੇਪੀ ਨੂੰ ਸੀਟ ਨਹੀਂ ਆਉਣ ਦਿੱਤੀ ਜਾਊਗੀ। ਮੈਂ ਉਹਨਾਂ ਕਿਸਾਨਾਂ ਮਜ਼ਦੂਰਾਂ ਦਾ, ਉਹਨਾਂ ਛੋਟੇ ਉੱਪਰ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬੀਜੇਪੀ ਨੀਤੀਆਂ ਨੂੰ ਪੜ੍ਹਿਆ, ਅੰਨੇ ਭਗਤ ਨਹੀਂ ਬਣੇ।
ਇੱਥੇ ਨਰਿੰਦਰ ਮੋਦੀ ਵੀ ਨਰਿੰਦਰ ਮੋਦੀ ਵੀ ਆਏ, ਅਮਿਤ ਸ਼ਾਹ ਵੀ ਆਏ, ਭਾਸ਼ਣ ਵੀ ਦਿੱਤੇ ਗਏ, ਕਿ ਸੀਟ ਪੱਕੀ ਹੈ ਇਸ ਵਾਰ?
ਦੇਖੋ, ਸਾਡਾ ਜਿੱਥੇ ਜਿੱਥੇ ਨਰਿੰਦਰ ਮੋਦੀ ਗਿਆ, ਪਟਿਆਲੇ ਗਿਆ, ਜਲੰਧਰ ਗਿਆ, ਗੁਰਦਾਸਪੁਰ ਗਿਆ, ਹੁਸ਼ਿਆਰਪੁਰ ਗਿਆ, ਅਸੀਂ ਲੋਕਾਂ ਨੂੰ ਜਾਗਰੂਕ ਕੀਤਾ ਉੱਥੇ ਵਿਰੋਧ ਕਰਕੇ। ਔਰ ਉਸ ਵਿਰੋਧ ਦਾ ਸਿਲਸਿਲਾ ਇਹ ਹੋਇਆ ਕਿ ਲੋਕ ਜਾਗਰੂਕ ਹੋ ਗਏ। ਪਹਿਲਾਂ ਲੋਕ ਮਠਿਆਈਆਂ ਲੈ ਕੇ, ਹਾਰ ਲੈ ਕੇ ਐਮਪੀਆਂ ਦੇ ਗਲ 'ਚ ਪਾਉਣ ਜਾਂਦੇ ਸੀ ਕਿ ਅੱਗੇ ਤੋਂ ਅੱਗੇ ਦੌੜ ਲੱਗਦੀ ਸੀ। ਐਰਕਾਂ ਲੋਕ ਸਵਾਲ ਪੁੱਛਦੇ ਸੀ ਔਰ ਆਉਣ ਵਾਲੇ ਸਮੇਂ 'ਚ ਇਹ ਜਿਹੜੀ ਜਾਗਰੂਕਤੀ ਆ ਹੋਰ ਜ਼ਿਆਦਾ ਹੋਊਗੀ। ਮੈਨੂੰ ਲੱਗਦਾ ਕਿ ਦੇਸ਼ ਦੀ ਪੋਲਿਟਿਕਸ ਇੰਨੀ ਸੌਖੀ ਨਹੀਂ ਹੋਣ ਵਾਲੀ ਲੋਕਾਂ ਵਾਸਤੇ। ਅਗਰ ਆਓਗੇ ਸੇਵਾ ਕਰਨ ਵਾਸਤੇ ਆਓਗੇ, ਲੁੱਟਣ ਵਾਸਤੇ ਨਹੀਂ ਆ ਸਕਦੇ।
ਕਿਸਾਨਾਂ ਵੱਲੋਂ ਹੁਣ ਕੁਲਵਿੰਦਰ ਕੌਰ ਦਾ ਕਿੰਨਾ ਕੁ ਸਾਥ ਦਿੱਤਾ ਜਾਵੇਗਾ ਤੇ ਕਿਹੜੀ ਅਗਲੀ ਰਣਨੀਤੀ ਹੋਵੇਗੀ ਹੁਣ?
ਦੇਖੋ ਜੀ, ਬਿਲਕੁਲ ਸਾਥ ਦਿੱਤਾ ਜਾਊਗਾ। ਸਾਡੀ ਬੇਟੀ ਆ, ਪੰਜਾਬ ਦੀ ਬੇਟੀ ਆ। ਹਾਂ, ਡਿਪਾਰਟਮੈਂਟ ਇਨਕੁਆਇਰੀ ਹੋਵੇ, ਗਲਤੀ ਉਹਦੀ ਮੰਨੀ ਜਾਵੇ, ਸਜ਼ਾ ਹੋਵੇ, ਲੇਕਿਨ ਇਨਸਾਫ ਜ਼ਰੂਰ ਹੋਵੇ। ਅਸੀਂ ਉਹਦੇ ਨਾਲ ਆ ਔਰ ਉਹਦੇ ਵਾਸਤੇ ਨੌਂ ਤਰੀਕ ਨੂੰ ਜਿਹੜਾ ਵਾ ਆਪਾਂ ਇਨਸਾਫ ਮਾਰਚ ਕੱਢ ਰਹੇ ਹਾਂ ਔਰ ਜੋ ਵੀ ਲੀਗਲ ਹੈਲਪ ਹੋਊਗੀ ਉਹ ਵੀ ਦਿੱਤੀ ਜਾਊਗੀ ਪਰਿਵਾਰ ਨੂੰ। ਔਰ ਮੈਂ ਇਸ ਤੋਂ ਅੱਗੇ ਕਹਿਣਾ ਕਿ ਆਪਾਂ ਨੂੰ ਆਪਣੇ ਫਰਜ਼ ਨਿਭਾਉਂਦਿਆਂ ਹੋਇਆਂ, ਸਹੀ ਫਰਜ਼ ਨਿਭਾਉਂਦਿਆਂ ਆਪਣੀ ਡਿਊਟੀ ਪੂਰੀ ਕਰਨੀ ਚਾਹੀਦੀ ਆ ਔਰ ਬਚਣਾ ਚਾਹੀਦਾ ਇਹੋ ਜਿਹੇ ਲੋਕਾਂ ਤੋਂ ਕਿ ਜਿਹੜੇ ਇਸ ਆਪਣੇ ਆਪ ਨੂੰ ਮਸ਼ਹੂਰ ਕਰਨ ਵਾਸਤੇ ਕਿਸੇ ਕੌਮ ਨੂੰ, ਕਿਸੇ ਸਟੇਟ ਨੂੰ ਬਦਨਾਮ ਕਰਦੇ ਆ। ਇਹਨਾਂ ਲੋਕਾਂ ਦਾ ਇਹੀ ਕੰਮ ਆ, ਫਿਰਕਾ ਪ੍ਰਸਤੀ, ਫਿਰਕੂਵਾਦ ਫੈਲਾਉਣਾ। ਇਸ ਚੀਜ਼ ਤੋਂ ਸਾਨੂੰ ਲੋਕਾਂ ਨੂੰ ਬਚਣਾ ਚਾਹੀਦਾ।
ਧੰਨਵਾਦ ਜੀ, ਧੰਨਵਾਦ। ਸੋ ਨੌਂ ਤਰੀਕ ਨੂੰ ਹੁਣ ਇਨਸਾਫ ਮੋਰਚਾ ਜਿਹੜਾ ਕਿ ਸ੍ਰੀ ਅੰਬ ਸਾਹਿਬ ਗੁਰਦੁਆਰੇ ਤੋਂ ਕੱਢਿਆ ਜਾਵੇਗਾ ਐਸਐਸਪੀ ਦਫ਼ਤਰ ਨੂੰ ਲੈ ਕੇ। ਸੋ ਹੁਣ ਅਗਲੀ ਵਾਰ ਕੀ ਹੋਵੇਗੀ, ਅਗਲੀ ਨੀਤੀ ਕੀ ਹੋਵੇਗੀ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਸੁਰਿੰਦਰ ਦੇ ਨਾਲ ਗੁਰਪ੍ਰੀਤ।